ਹਰ ਸੰਗਤ ਜੀ, ਉਹ ਪੰਜ ਚੇਤ ਨੂੰ ਆਏ, ਵਿਹਾਰ ਸ਼ੁਰੂ ਹੋਣ ਤੋਂ ਪਹਿਲਾਂ ਦੇਗ ਤਿਆਰ ਸੀ। ਧੁਇੰਡ ਪਰਿਵਾਰ ਕਵਾਂ ਜਾਂ ਕਲਸੀਆਂ ਵਾਲਾ ਪਰਿਵਾਰ ਕਵਾਂ, ਇੱਕੋ ਹੀ ਗੱਲ ਹੈ। ਮਹਾਰਾਜ ਸ਼ੇਰ ਸਿੰਘ ਜੀ ਦੇ ਪਰਿਵਾਰ ਵੱਲੋਂ ਦੇਗ ਤਿਆਰ ਸੀ। ਵਿਹਾਰ ਸ਼ੁਰੂ ਹੋਣ ਤੋਂ ਪਹਿਲਾਂ ਮਹਾਰਾਜ ਪੂਰਨ ਸਿੰਘ ਨੇ ਬੇਬੇ ਹਰਬੰਸ ਕੌਰ ਜੀ ਨੂੰ ਕਿਹਾ, ਇਹ ਦੇਗ ਹੈਗੀ ਆ, ਦੇਗ ਦੀ ਰਸਤ ਹੈਗੀ ਆ ਬੇਬੇ ਦੀ? ਔਰ ਬੇਬੇ ਹਰਬੰਸ ਕੌਰ ਜੀ ਨੇ ਕਿਹਾ ਕਿ ਮਹਾਰਾਜ ਜੀ, ਦੇਗ ਤਾਂ ਤਿਆਰ ਆ, ਬਣੀ ਹੋਈ ਆ। ਔਰ ਮਹਾਰਾਜ ਪੂਰਨ ਸਿੰਘ ਜੀ ਫਿਰ ਕਿਹਾ ਕਿ ਦੇਗ ਜਿਹੜੀ ਹੈ ਪੂਰਨ ਸਿੰਘ ਦੇ ਨਾਮ ਦੀ ਦੇਗ ਹੋਣੀ ਹੈ। ਹੁਣ ਜਿਹੜੀ ਦੇਗ ਹੋਣੀ ਹੈ ਪੂਰਨ ਸਿੰਘ ਦੇ ਨਾਮ ਦੀ ਦੇਗ ਹੋਣੀ ਹੈ। ਜੇ ਤਾਂ ਰਸਤ ਹੈ ਤਾਂ ਘਰੋਂ ਬਣਾ ਲਓ ਤੇ ਨਹੀਂ ਤੇ ਫਿਰ ਹੱਟੀਓਂ ਲੈ ਆਓ। ਸੋ ਇਦਾਂ ਹੀ ਹੋਇਆ। ਮਹਾਰਾਜ ਪੂਰਨ ਸਿੰਘ ਨੇ ਉਸ ਸਮੇਂ ਸੇਵਾ ਦਿੱਤੀ ਕਿ ਮੇਰੇ ਨਾਮ ਦੀ ਦੇਗ ਹੋਣੀ ਆ। ਪੂਰਨ ਸਿੰਘ ਮਹਾਰਾਜ ਪੂਰਨ ਸਿੰਘ ਦਾ ਨਾਮ ਆ, ਔਰ ਉਹੀ ਕਹਿ ਰਹੇ ਸੀ ਕਿ ਮੇਰੇ ਨਾਮ ਦੀ ਦੇਗ ਹੋਣੀ। ਉਸ ਤੋਂ ਬਾਅਦ ਦੇਗ ਦੀ ਸੇਵਾ ਦਿੱਤੀ, ਫਿਰ ਰਸਤ ਲਿਆਂਦੀ ਗਈ ਔਰ ਫਿਰ ਦੇਗ ਪੂਰਨ ਸਿੰਘ ਦੇ ਨਾਮ ਦੀ ਕੀਤੀ ਗਈ ਔਰ ਦੇਗ ਕਰਾਈ ਮਹਾਰਾਜ ਪੂਰਨ ਸਿੰਘ ਨੇ ਆਪਣੇ ਨਾਮ ਦੀ, ਕਿਉਂਕਿ ਪੰਜ ਚੇਤ ਦਾ ਇੱਥੇ ਵਿਹਾਰ ਸੀ। ਉਸ ਦੇ ਬਾਅਦ ਸਤਾਈ ਚੇਤ ਨੂੰ ਮਹਾਰਾਜ ਪੂਰਨ ਸਿੰਘ ਜੀ ਤੋਂ ਜਿਹੜੀ ਸੇਵਾ ਅਕਾਲ ਪੁਰਖ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਲੈ ਰਹੇ ਸੀ ਔਰ ਵਾਅਦਾ ਸੀ, ਕੌਲ ਸੀ, ਇਕਰਾਰ ਸੀ ਕਿ ਸਾਢੇ ਬੱਤੀ ਸਾਲ ਤੇਰੇ ਸਰੀਰ ਤੋਂ, ਤਨ ਤੋਂ, ਵਜੂਦ ਤੋਂ ਸੇਵਾ ਲੈਣੀ ਹੈ। ਉਹ ਸਮਾਂ ਜਿਹੜਾ ਸੀ ਨੇੜੇ ਆ ਰਿਹਾ ਸੀ ਔਰ ਸਤਾਈ ਚੇਤ ਨੂੰ ਉਹ ਸਮਾਂ ਜਿਹੜਾ ਸੀ ਪੂਰਾ ਹੋਣ ਜਾ ਰਿਹਾ ਸੀ। ਸੋ ਮਹਾਰਾਜ ਪੂਰਨ ਸਿੰਘ ਜੀ ਆਪਣੀ ਦੇਗ ਆਪਣੇ ਸਤਿਗੁਰੂ ਦੇ ਦੁਆਰੇ ਤੇ, ਸਤਿਗੁਰੂ ਦੇ ਦਰ ਘਰ ਦੇ ਵਿੱਚ ਆਪਣੀ ਦੇਗ ਆਪ ਹੀ ਅੰਤਮ ਦੇਗ ਆਪਣੇ ਨਾਮ ਦੀ ਕਰਾ ਕੇ ਗਏ। ਸੋ ਇੱਥੋਂ ਕੁਛ ਆਪਾਂ ਨੂੰ ਪਤਾ ਲੱਗ ਜਾਣਾ ਚਾਹੀਦਾ। ਲਿਖਤੀ ਪ੍ਰਮਾਣ ਪਹਿਲਾਂ ਦਿੱਤਾ ਔਰ ਦੂਸਰਾ ਜਿਹੜਾ ਬਚਨ ਆ ਇਹ ਹੋਇਆ ਹੋਇਆ ਹੈ, ਇਹਦੇ ਵਿੱਚ ਵੀ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਸੋ ਦੇਗ ਹੋਈ, ਫਿਰ ਵਿਹਾਰ ਹੋਇਆ। ਇੱਕ ਦੇਗ ਜਿਹੜੀ ਆ ਧੁਇੰਡ ਵਾਲੇ ਪਰਿਵਾਰ ਵੱਲੋਂ ਕੀਤੀ ਗਈ ਜਾਂ ਕਲਸੀਆਂ ਵਾਲਾ ਪਰਿਵਾਰ ਕਹੀਏ, ਇੱਕ ਦੇਗ ਜਿਹੜੀ ਮਹਾਰਾਜ ਪੂਰਨ ਸਿੰਘ ਜੀ ਨੇ ਆਪਣੇ ਨਾਮ ਦੀ ਕਰਾਈ। ਸੋ ਹਰ ਸੰਗਤ ਜੀਓ, ਦੇਗ ਤੇ ਬਚਨ ਕਿਉਂ ਸਾਂਝੇ ਕਰ ਰਹੇ ਹਾਂ? ਕੁਛ ਵਿਚਾਰ ਜਿਹੜਾ ਉਹ ਪੈਦਾ ਹੋਇਆ ਕਿ ਜਿਹੜਾ ਪੂਰਾ ਹੈ ਉਹਦੀ ਦੇਗ ਨਹੀਂ ਹੋ ਸਕਦੀ, ਲੇਕਿਨ ਪੂਰਾ ਜਿਹੜਾ ਹੈ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹੈ, ਪੂਰਨ ਪਰਮੇਸ਼ਰ, ਔਰ ਉਹਨੇ ਆਪਣੇ ਵਿੱਚੋਂ ਹੀ ਜਿਹੜਾ ਹੈ ਪੂਰਨ ਨੂੰ ਪੈਦਾ ਕੀਤਾ ਔਰ ਕਿਹਾ ਕਿ ਤੂੰ ਮੇਰਾ ਸਿੱਖ ਹੈ। ਪੂਰਨ ਨੂੰ ਪੂਰਨ ਬਣਾਉਣ ਵਾਲਾ ਸਮਰੱਥ ਕੀ ਆ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਸੋ ਇਸ ਕਰਕੇ ਪੂਰਨ ਦੀ ਦੇਗ ਜਿਹੜੀ ਆ ਪੂਰਨ ਪਰਮੇਸ਼ਰ ਮਹਾਰਾਜ ਸ਼ੇਰ ਸਿੰਘ ਦੇ ਚਰਨਾਂ ਦੇ ਵਿੱਚ ਅਵੱਸ਼ ਹੀ ਹੋਣੀ ਸੀ। ਔਰ ਦੇਗ ਹੋਈ, ਰਾਤੀ ਵਿਹਾਰ ਹੋਇਆ। ਮਹਾਰਾਜ ਸ਼ੇਰ ਸਿੰਘ ਜੀ ਨੇ ਜੋਤੀ ਜਾਪੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜੀ ਨੇ ਵਿਹਾਰ ਕੀਤਾ ਮਹਾਰਾਜ ਪੂਰਨ ਸਿੰਘ ਜੀ ਦੇ ਦੇ ਔਰ ਫਿਰ ਉਸ ਦੇ।